ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਆਸਟ੍ਰੇਲੀਆ ਵਿੱਚ ਤਿੰਨ ਪੰਜਾਬੀਆਂ ਨੇ ਗੱਡੇ ਝੰਡੇ। ਆਸਟ੍ਰੇਲੀਆ ਕ੍ਰਿਕਟ ਟੀਮ ਵਿੱਚ ਖੇਡੇਗਾ ਗੜ੍ਹਸ਼ੰਕਰ ਦਾ ਆਰਿਅਨ ਸ਼ਰਮਾ, ਬਾਕੀ ਦੋ ਨੇ ਵੀ ਕੀਤਾ ਕਮਾਲ। ਆਸਟ੍ਰੇਲੀਆ ਵਿੱਚ ਮਾਪਿਆਂ ਦੇ ਵੀਜ਼ੇ ਵਿੱਚ ਨਵੇਂ ਬਦਲਾਅ, ਮਾਪਿਆਂ ਨੂੰ ਆਸਟ੍ਰੇਲੀਆ ਲਿਆਉਣਾ ਹੋਇਆ ਹੋਰ ਸੌਖਾ, ਅਰਜ਼ੀਆਂ ਨਿਪਟਾਉਣ ਦੇ ਲਈ ਨਵੀਂ ਨੀਤੀ ਲਾਗੂ। 31 ਅਗਸਤ ਨੂੰ ਆਸਟ੍ਰੇਲੀਆ ਵਿੱਚ ਮਾਈਗ੍ਰੈਂਟਸ ਅਤੇ ਪ੍ਰਵਾਸੀ ਨੀਤੀਆਂ ਦੇ ਖਿਲਾਫ ਹੋਵੇਗਾ ਵੱਡਾ ਪ੍ਰਦਰਸ਼ਨ, ਨਸਲਵਾਦ ਅਤੇ ਹਿੰਸਾ ਵਿੱਚ ਵਾਧਾ ਹੋਣ ਦੀਆਂ ਸੰਭਾਵਨਾਵਾਂ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਆਸਟ੍ਰੇਲੀਆ ਦੇ ਵਿੱਚ ਤਿੰਨ ਪੰਜਾਬੀਆਂ ਨੇ ਬੱਲੇ-ਬੱਲੇ ਕਰਵਾ ਦਿੱਤੀ ਹੈ, ਕਿਉਂਕਿ ਇਹਨਾਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ। 17 ਸਾਲਾ ਆਰਿਅਨ ਸ਼ਰਮਾ ਨੇ ਆਸਟ੍ਰੇਲੀਆ ਦੀ ਕ੍ਰਿਕਟ ਟੀਮ ਦੇ ਵਿੱਚ ਐਂਟਰੀ ਮਾਰ ਦਿੱਤੀ ਹੈ। ਅਮਨਜੋਤ ਸ਼ਰਮਾ ਪਹਿਲੀ ਅਜਿਹੀ ਪੰਜਾਬਣ ਬਣੀ ਹੈ ਜਿਸ ਨੂੰ ਜ਼ਿਲ੍ਹਾ ਅਫਸਰ ਸਰਟੀਫਿਕੇਟ ਮਿਲਿਆ ਹੈ ਅਤੇ ਅਸ਼ਵੀਨ 16 ਸਾਲਾਂ ਦੀ ਉਮਰ ਦੇ ਵਿੱਚ ਵਰਲਡ ਲਿਟਰੇਸੀ ਫਾਊਂਡੇਸ਼ਨ 2025 ਦੀ ਐਂਬੈਸਡਰ ਬਣ ਗਈ ਹੈ। ਆਸਟ੍ਰੇਲੀਆ ਦੇ ਵਿੱਚ ਤਿੰਨ ਪੰਜਾਬੀਆਂ ਨੇ ਝੰਡੇ ਗੱਡੇ ਨੇ। ਇੱਕ ਪੰਜਾਬੀ ਨੇ ਕ੍ਰਿਕਟ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ ਤਾਂ ਦੂਜੀ ਪੰਜਾਬਣ ਨੇ ਇੱਕ ਅਜਿਹਾ ਸਰਟੀਫਿਕੇਟ ਪ੍ਰਾਪਤ ਕੀਤਾ ਹੈ ਜੋ ਕਿ ਪਹਿਲੀ ਵਾਰ ਕਿਸੇ ਪੰਜਾਬਣ ਨੂੰ ਮਿਲਿਆ ਹੈ ਅਤੇ ਤੀਸਰੀ ਪੰਜਾਬਣ ਮੈਲਬਰਨ ਦੇ ਵਿੱਚ ਯੂਥ ਐਂਬੈਸਡਰ ਬਣੀ ਹੈ। ਸੋ ਗੱਲ ਕਰਦੇ ਹਾਂ ਕ੍ਰਿਕਟ ਦੀ ਦੁਨੀਆ ਵਿੱਚ ਐਂਟਰੀ ਮਾਰਨ ਵਾਲੇ ਆਰਿਅਨ ਸ਼ਰਮਾ ਦੀ। ਭਾਰਤ ਦੇ ਵਿਰੁੱਧ 21 ਸਤੰਬਰ ਤੋਂ ਸ਼ੁਰੂ ਹੋਣ ਜਾ ਰਹੀ ਕ੍ਰਿਕਟ ਸੀਰੀਜ਼ ਦੇ ਲਈ ਆਸਟ੍ਰੇਲੀਆ ਦੀ ਅੰਡਰ 19 ਟੀਮ ਦਾ ਐਲਾਨ ਹੋ ਗਿਆ ਹੈ। ਟੀਮ ਦੇ ਵਿੱਚ ਪੰਜਾਬੀ ਮੂਲ ਦੇ ਆਰਿਅਨ ਸ਼ਰਮਾ ਨੂੰ ਵੀ ਥਾਂ ਮਿਲੀ ਹੈ। ਆਰਿਅਨ ਸ਼ਰਮਾ ਦੇ ਪਰਿਵਾਰ ਦਾ ਪਿਛੋਕੜ ਪੰਜਾਬ ਦੇ ਗੜ੍ਹ ਸ਼ੰਕਰ ਦੇ ਨਾਲ ਸੰਬੰਧਿਤ ਹੈ। 17 ਸਾਲ ਦੇ ਆਰਿਅਨ ਸ਼ਰਮਾ ਦਾ ਜਨਮ ਆਸਟ੍ਰੇਲੀਆ ਦੇ ਵਿੱਚ ਹੋਇਆ ਸੀ। ਮੈਲਬਰਨ ਵਿੱਚ ਕਾਰੋਬਾਰ ਕਰ ਰਹੇ ਰਮਨ ਸ਼ਰਮਾ ਤੇ ਸ਼ਰੂਤੀ ਸ਼ਰਮਾ ਦੇ ਘਰ ਜਨਮੇ ਆਰਿਅਨ ਸ਼ਰਮਾ ਨੇ ਨਾ ਸਿਰਫ ਪਰਿਵਾਰ ਸਗੋਂ ਪੰਜਾਬ ਅਤੇ ਦੇਸ਼ ਦਾ ਨਾਮ ਵੀ ਰੌਸ਼ਨ ਕੀਤਾ ਹੈ। ਕੋਚ ਮੈਡੀ ਦੀ ਅਗਵਾਈ ਦੇ ਵਿੱਚ ਆਰਿਅਨ ਸ਼ਰਮਾ ਇਸ ਮੁਕਾਮ ਤੇ ਪਹੁੰਚਿਆ ਹੈ। ਪਰਿਵਾਰ ਨੇ ਆਰਿਅਨ ਦੀ ਪ੍ਰਾਪਤੀ ਤੇ ਖੁਸ਼ੀ ਦਾ ਇਜ਼ਹਾਰ ਕਰਦਿਆਂ ਪਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਹੈ ਅਤੇ ਹੁਣ ਆਰਿਅਨ ਆਸਟ੍ਰੇਲੀਆ ਦੀ ਕ੍ਰਿਕਟ ਟੀਮ ਦੇ ਵਿੱਚ ਸ਼ਾਮਿਲ ਹੋ ਗਿਆ ਹੈ, ਜਿੱਥੇ ਇਸ ਵਾਰ ਇੰਡੀਆ ਦੇ ਖਿਲਾਫ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਇੰਟਰਨੈਸ਼ਨਲ ਟੀਮਾਂ ਦੇ ਖਿਲਾਫ ਮੈਦਾਨ ਦੇ ਵਿੱਚ ਉਤਰੇਗਾ। ਉਹਦਾ ਦੂਜੇ ਪਾਸੇ ਪੁਲਿਸ ਸੰਪਰਕ ਅਧਿਕਾਰੀ ਅਮਨਜੋਤ ਸ਼ਰਮਾ ਕੁਈਨਜ਼ਲੈਂਡ ਦੀ ਪਹਿਲੀ ਭਾਰਤੀ ਮਹਿਲਾ ਬਣ ਗਈ ਹੈ ਜਿਸ ਨੂੰ ਜ਼ਿਲ੍ਹਾ ਅਫਸਰ ਸਰਟੀਫਿਕੇਟ ਪ੍ਰਾਪਤ ਹੋਇਆ ਹੈ। ਇਹ ਪੁਰਸਕਾਰ ਸਿਰਫ ਮਿਸਾਲੀ ਲੀਡਰਸ਼ਿਪ ਵਿਖਾਉਣ ਵਾਲਿਆਂ ਨੂੰ ਹੀ ਦਿੱਤਾ ਜਾਂਦਾ ਹੈ। ਨਾਰਥ ਬ੍ਰਿਸਬੇਨ ਦੇ ਚੀਫ ਸੁਪਰਡੈਂਟ ਡੇਵ ਨੇ ਅਮਨਜੋਤ ਨੂੰ ਸਨਮਾਨਿਤ ਕੀਤਾ। ਇਹ ਸਨਮਾਨ ਘਰੇਲੂ ਅਤੇ ਪਰਿਵਾਰਕ ਹਿੰਸਾ ਦੀ ਰੋਕਥਾਮ ਵਿੱਚ ਅਮਨਜੋਤ ਦੇ ਕੰਮ ਦੇ ਨਾਲ-ਨਾਲ ਕੁਈਨਜ਼ਲੈਂਡ ਪੁਲਿਸ ਸੇਵਾ ਅਤੇ ਬਹੁ ਸੱਭਿਆਚਾਰਕ ਭਾਈਚਾਰਿਆਂ ਦੇ ਵਿਚਕਾਰ ਪੁਲ ਬਣਾਉਣ ਵਿੱਚ ਉਸ ਦੀ ਭੂਮਿਕਾ ਨੂੰ ਮਾਨਤਾ ਦਿੰਦਾ ਹੈ। ਪ੍ਰਸ਼ੰਸਾ ਪੱਤਰ ਦੇ ਵਿੱਚ ਉਸ ਨੂੰ ਸੱਭਿਆਚਾਰਕ ਤੌਰ ਤੇ ਸੂਚਿਤ ਪਹੁੰਚ ਦਾ ਸਿਹਰਾ ਦਿੱਤਾ ਗਿਆ ਹੈ, ਜਿਸ ਨੇ ਖਾਸ ਕਰਕੇ ਕੁਈਨਜ਼ਲੈਂਡ ਦੇ ਭਾਰਤੀ ਵਾਸੀਆਂ ਵਿੱਚ ਵਿਸ਼ਵਾਸ ਵਧਾਉਣ ਦੇ ਵਿੱਚ ਮਦਦ ਕੀਤੀ। ਪੁਰਸਕਾਰ ਤੇ ਪ੍ਰਤੀਕਿਰਿਆ ਦਿੰਦੇ ਹੋਏ ਅਮਨਜੋਤ ਨੇ ਕਿਹਾ ਕਿ ਉਹ ਆਪਣੀ ਲੀਡਰਸ਼ਿਪ ਦੇ ਲਈ ਮਾਨਤਾ ਪ੍ਰਾਪਤ ਕਰਕੇ ਸੱਚਮੁੱਚ ਨਿਮਰ ਅਤੇ ਸਨਮਾਨਿਤ ਮਹਿਸੂਸ ਕਰ ਰਹੀ ਹੈ। ਉਹਨਾਂ ਨੇ ਇਸ ਪ੍ਰਵਾਨਗੀ ਦੇ ਲਈ ਆਪਣੇ ਸਮਰਥਕਾਂ ਅਤੇ ਪੁਲਿਸ ਸੇਵਾ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਹ ਪੁਰਸਕਾਰ ਇਸ ਨੂੰ ਸੰਭਵ ਬਣਾਉਣ ਦੇ ਲਈ ਕੀਤੇ ਗਏ ਯਤਨਾਂ ਅਤੇ ਸਮਰਪਣ ਨੂੰ ਦਰਸਾਉਂਦਾ ਹੈ। ਉਧਰ ਗੱਲ ਕਰੀਏ ਤਾਂ ਸਿਰਫ 16 ਸਾਲ ਦੀ ਉਮਰ ਵਿੱਚ ਵੈਂਟਰੇਨਾ ਦੀ ਅਸ਼ਵੀਨ ਕੌਰ ਇੱਕ ਵਿਸ਼ਵ ਵਿਆਪੀ ਚੁਣੌਤੀ ਅਨਪੜ੍ਹਤਾ ਨੂੰ ਖਤਮ ਕਰਨ ਦੇ ਲਈ ਸਰਗਰਮ ਹੈ। ਵਰਲਡ ਲਿਟਰੇਸੀ ਫਾਊਂਡੇਸ਼ਨ ਨੇ ਉਸ ਨੂੰ 2025 ਦੇ ਲਈ ਆਪਣਾ ਯੂਥ ਅੰਬੈਸਡਰ ਨਾਮਜ਼ਦ ਕਰ ਦਿੱਤਾ ਹੈ। ਇਸ ਦੇ ਨਾਲ ਹੀ ਇਹ ਪੰਜਾਬੀ ਕੁੜੀ ਕਮਜ਼ੋਰ ਬੱਚਿਆਂ ਵਿੱਚ ਪੜ੍ਹਨ ਅਤੇ ਲਿਖਣ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਇੱਕ ਵਿਸ਼ਵ ਵਿਆਪੀ ਮੁਹਿੰਮ ਦੀ ਮੋਹਰੀ ਕਤਾਰ ਦੇ ਵਿੱਚ ਆ ਗਈ ਹੈ। 90 ਦੇਸ਼ਾਂ ਦੇ ਨੌਜਵਾਨਾਂ ਦੇ ਸਮੂਹ ਦੇ ਵਿੱਚ ਸ਼ਾਮਿਲ ਹੋ ਕੇ ਅਸ਼ਵੀਨ ਆਪਣੇ ਭਾਈਚਾਰੇ ਦੀ ਨੁਮਾਇੰਦਗੀ ਕਰੇਗੀ ਅਤੇ ਸਿੱਖਿਆ ਤੱਕ ਵਿਆਪਕ ਪਹੁੰਚ ਲਈ ਜ਼ੋਰ ਦੇਵੇਗੀ। ਉਹ ਸਾਖਰਤਾ ਨੂੰ ਇੱਕ ਬੁਨਿਆਦੀ ਅਧਿਕਾਰ ਵਜੋਂ ਉਜਾਗਰ ਕਰਨ ਦੇ ਲਈ ਦ੍ਰਿੜ ਹੈ, ਨਾ ਕਿ ਇੱਕ ਲਗਜ਼ਰੀ ਦੇ ਵਜੋਂ। ਉਸ ਦਾ ਕਹਿਣਾ ਹੈ ਕਿ ਮੈਂ ਨੌਜਵਾਨ ਮਨਾਂ ਨੂੰ ਪ੍ਰੇਰਿਤ ਕਰਨਾ ਚਾਹੁੰਦੀ ਹਾਂ, ਸਿੱਖਿਆ ਦੀਆਂ ਰੁਕਾਵਟਾਂ ਨੂੰ ਖਤਮ ਕਰਨ ਵਾਲੀਆਂ ਪਹਿਲ ਕਦਮੀਆਂ ਦਾ ਸਮਰਥਨ ਕਰਨਾ ਚਾਹੁੰਦੀ ਹਾਂ ਅਤੇ ਇੱਕ ਅਜਿਹੇ ਭਵਿੱਖ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦੀ ਹਾਂ ਜਿੱਥੇ ਸਾਖਰਤਾ ਇੱਕ ਅਧਿਕਾਰ ਹੈ। ਅਸ਼ਵੀਨ ਹੁਣ ਆਪਣੇ ਭਾਈਚਾਰੇ ਵਿੱਚ ਸਾਖਰਤਾ ਪ੍ਰੋਜੈਕਟਾਂ ਦੀ ਅਗਵਾਈ ਕਰਨ, ਦੁਨੀਆ ਭਰ ਦੇ ਸਾਥੀ ਰਾਜਦੂਤਾਂ ਨਾਲ ਕੰਮ ਕਰਨ ਅਤੇ ਅਨਪੜ੍ਹਤਾ ਦੇ ਸਮਾਜ ਤੇ ਪੈਣ ਵਾਲੇ ਮਾੜੇ ਅਸਰਾਂ ਵੱਲ ਧਿਆਨ ਖਿੱਚਣ ਦੀ ਯੋਜਨਾ ਬਣਾ ਰਹੀ ਹੈ। ਵਰਲਡ ਲਿਟਰੇਸੀ ਫਾਊਂਡੇਸ਼ਨ ਦਾ ਟੀਚਾ 2034 ਤੱਕ ਅਨਪੜ੍ਹਤਾ ਨੂੰ ਖਤਮ ਕਰਨਾ ਅਤੇ ਇਸ ਦਾ ਯੂਥ ਐਂਬੈਸਡਰ ਪ੍ਰੋਗਰਾਮ ਕਮਿਊਨਿਟੀ ਪੱਧਰ ਤੇ ਇਸ ਮਿਸ਼ਨ ਨੂੰ ਜਿਉਂਦਾ ਰੱਖਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਆਸਟ੍ਰੇਲੀਆ ਦੇ ਇਮੀਗ੍ਰੇਸ਼ਨ ਵਿਭਾਗ ਨੇ ਇੱਕ ਖੁਸ਼ਖਬਰੀ ਦਿੱਤੀ ਹੈ। ਜਿਹੜੇ ਵਿਦਿਆਰਥੀ ਹੁਣ ਆਸਟ੍ਰੇਲੀਆ ਰਹਿੰਦੇ ਨੇ, ਉਹਨਾਂ ਦੇ ਮਾਪਿਆਂ ਦੇ ਲਈ ਇੱਕ ਚੰਗੀ ਖਬਰ ਹੈ ਕਿ ਹੁਣ ਉਹਨਾਂ ਦੇ ਲਈ ਵੀਜ਼ਾ ਲੈਣਾ ਹੋਰ ਸੌਖਾ ਹੋ ਗਿਆ ਹੈ, ਕਿਉਂਕਿ ਮਾਪਿਆਂ ਦੀਆਂ ਅਰਜ਼ੀਆਂ ਨਿਪਟਾਉਣ ਵਾਲੀ ਨਵੀਂ ਨੀਤੀ ਆਸਟ੍ਰੇਲੀਆ ਦੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ। ਆਸਟ੍ਰੇਲੀਆ ਦੇ ਵਿੱਚ ਰਹਿੰਦੇ ਹਜ਼ਾਰਾਂ ਪਰਿਵਾਰਾਂ ਦੇ ਲਈ ਇੱਕ ਖੁਸ਼ ਕਰਨ ਵਾਲੀ ਖਬਰ ਸਾਹਮਣੇ ਆਈ ਹੈ। 1 ਜੁਲਾਈ 2025 ਤੋਂ ਸ਼ੁਰੂ ਹੋਏ ਨਵੇਂ ਕਾਨੂੰਨੀ ਬਦਲਾਅ ਦੇ ਅਧੀਨ ਹੁਣ ਮਾਪਿਆਂ ਨੂੰ ਆਸਟ੍ਰੇਲੀਆ ਲਿਆਉਣਾ ਹੋਰ ਵੀ ਸੌਖਾ ਹੋ ਗਿਆ ਹੈ, ਜਿਵੇਂ ਕਿ ਨਵੇਂ ਵਿਕਲਪ, ਵਧੇ ਹੋਏ ਕੋਟੇ ਅਤੇ ਕੁਝ ਹੱਦ ਤੱਕ ਤੇਜ਼ ਪ੍ਰਕਿਰਿਆ। ਹਾਲਾਂਕਿ ਇਸ ਦੇ ਨਾਲ ਕੁਝ ਆਰਥਿਕ ਚੁਣੌਤੀਆਂ ਵੀ ਸਾਹਮਣੇ ਆਈਆਂ ਨੇ। ਨਵੀਂ ਰਣਨੀਤੀ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਪਰਿਵਾਰਕ ਮੁੱਲਾਂ ਨੂੰ ਤਰਜੀਹ ਦਿੱਤੀ ਗਈ ਹੈ। ਆਸਟ੍ਰੇਲੀਆਈ ਪ੍ਰਵਾਸੀ ਵਿਭਾਗ ਨੇ ਮਾਪਿਆਂ ਦੀਆਂ ਅਰਜ਼ੀਆਂ ਨੂੰ ਜ਼ਿਆਦਾ ਜ਼ਿੰਮੇਵਾਰ ਢੰਗ ਦੇ ਨਾਲ ਨਿਪਟਾਉਣ ਦੇ ਲਈ ਇੱਕ ਨਵੀਂ ਨੀਤੀ ਲਾਗੂ ਕੀਤੀ ਹੈ। ਵੀਜ਼ਾ ਕੋਟਿਆਂ ਦੇ ਵਿੱਚ ਲਗਭਗ 30% ਦਾ ਵਾਧਾ, ਜਿਸ ਨਾਲ ਕਈ ਉਡੀਕ ਕਰਦੇ ਪਰਿਵਾਰਾਂ ਦੇ ਲਈ ਹੁਣ ਦਰਵਾਜ਼ੇ ਖੁੱਲ੍ਹ ਗਏ ਨੇ। ਗੱਲ ਕਰੀਏ ਤਾਂ ਸਥਾਈ ਰਹਿਣ ਲਈ ਵੀ ਨਵੇਂ ਰਸਤੇ ਖੁੱਲ੍ਹੇ ਨੇ। ਜਿਨ੍ਹਾਂ ਉਮੀਦਵਾਰਾਂ ਦੇ ਲਈ ਪੱਕੀ ਰਿਹਾਇਸ਼ ਦੀ ਪ੍ਰਕਿਰਿਆ ਲੰਬੀ ਅਤੇ ਮਹਿੰਗੀ ਹੈ, ਉਹਨਾਂ ਦੇ ਲਈ ਹੁਣ ਟੈਂਪਰੇਰੀ ਪੇਰੈਂਟ ਵੀਜ਼ਾ ਯਾਨੀ ਕਿ ਸਬ ਕਲਾਸ 870 ਲਾਂਚ ਕੀਤਾ ਗਿਆ ਹੈ।
ਇਹ ਇੱਕ ਸਹੂਲਤ ਵਾਲਾ ਰਸਤਾ ਹੈ। 3 ਸਾਲ ਦੇ ਵੀਜ਼ਾ ਦੇ ਲਈ $5735 ਅਤੇ 5 ਸਾਲ ਦੇ ਵੀਜ਼ਾ ਦੇ ਲਈ $11,470 ਫੀਸ ਲੱਗੇਗੀ। ਇਹ ਵੀਜ਼ਾ ਉਹਨਾਂ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਕੋਲ ਲੰਬਾ ਸਮਾਂ ਰਹਿਣ ਦਾ ਮੌਕਾ ਦਿੰਦਾ ਹੈ, ਜਦਕਿ ਇਸ ਨਾਲ ਉਹ ਕੰਟਰੀਬਿਊਟਰੀ ਵੀਜ਼ਾ ਵਿੱਚ ਯੋਗਤਾ ਹਾਸਲ ਕਰਨ ਦੀ ਯੋਜਨਾ ਵੀ ਬਣਾ ਰਹੇ ਨੇ। ਕੰਟਰੀਬਿਊਟਰੀ ਪੇਰੈਂਟ ਵੀਜ਼ਾ ਯਾਨੀ ਕਿ ਸਬ ਕਲਾਸ 143 ਦੀ ਕੁੱਲ ਨਵੀਂ ਫੀਸ ਹੁਣ $48,640 ਹੈ। ਇਹ ਫੀਸ ਹਾਲਾਂਕਿ ਦੋ ਭਾਗਾਂ ਵਿੱਚ ਦਿੱਤੀ ਜਾ ਸਕਦੀ ਹੈ, ਪਰ ਫਿਰ ਵੀ ਇਹ ਕਾਫੀ ਵੱਡਾ ਖਰਚਾ ਹੈ। ਗੱਲ ਫੈਸਲਿਆਂ ਦੀ ਗਤੀ ਦੀ ਕਰੀਏ ਤਾਂ ਇਸ ਦੇ ਵਿੱਚ ਵੀ ਸੁਧਾਰ ਹੋਇਆ ਹੈ। ਕਈ ਅਰਜ਼ੀਆਂ ਜਿਨ੍ਹਾਂ ਦੇ ਲਈ ਪਹਿਲਾਂ 5 ਸਾਲਾਂ ਤੱਕ ਉਡੀਕ ਕਰਨੀ ਪੈਂਦੀ ਸੀ, ਹੁਣ ਉਹ 3 ਸਾਲਾਂ ਵਿੱਚ ਨਿਪਟਾਈਆਂ ਜਾ ਸਕਦੀਆਂ ਨੇ, ਖਾਸ ਕਰਕੇ ਕੰਟਰੀਬਿਊਟਰੀ ਵੀਜ਼ਾ ਕੇਸਾਂ ਦੇ ਵਿੱਚ। ਹਾਲੇ ਵੀ ਕੁਝ ਹਿੱਸਿਆਂ ਦੇ ਵਿੱਚ ਲੰਬੀ ਉਡੀਕ ਕਰਨੀ ਪੈ ਰਹੀ ਹੈ। ਜੇਕਰ ਤੁਹਾਡਾ ਨਾਨ ਕੰਟਰੀਬਿਊਟਰੀ ਪੇਰੈਂਟ ਵੀਜ਼ਾ ਯਾਨੀ ਕਿ ਸਬ ਕਲਾਸ 103 ਜਾਂ ਫਿਰ 804 ਹੈ, ਤਾਂ ਤੁਹਾਨੂੰ 15 ਤੋਂ 20 ਸਾਲ ਦੀ ਉਡੀਕ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਲਈ ਕਈ ਪਰਿਵਾਰ ਹੁਣ ਟੈਂਪਰੇਰੀ ਜਾਂ ਫਿਰ ਕੰਟਰੀਬਿਊਟਰੀ ਰਸਤੇ ਨੂੰ ਚੁਣਨਾ ਜ਼ਿਆਦਾ ਠੀਕ ਸਮਝ ਰਹੇ ਨੇ। ਕਿਸੇ ਵੀ ਅਰਜ਼ੀ ਤੋਂ ਪਹਿਲਾਂ ਧਿਆਨ ਰੱਖਿਆ ਜਾਵੇ ਕਿ ਤੁਹਾਡੇ ਆਰਥਿਕ ਹਾਲਾਤ, ਤੁਹਾਡੀ ਸਪਾਂਸਰ ਯੋਗਤਾ, ਤੁਹਾਡੀ ਉਮਰ ਅਤੇ ਮਾਪਿਆਂ ਦੀ ਸਿਹਤ ਦੇ ਨਾਲ-ਨਾਲ ਪ੍ਰੋਸੈਸਿੰਗ ਸਮਾਂ ਅਤੇ ਉਪਲਬਧ ਕੈਪ ਕਿਸ ਤਰ੍ਹਾਂ ਹੋਣੇ ਚਾਹੀਦੇ ਨੇ, ਇਸ ਬਾਰੇ ਖਾਸ ਤੌਰ ਤੇ ਧਿਆਨ ਰੱਖਣ ਦੀ ਲੋੜ ਹੈ। ਆਸਟ੍ਰੇਲੀਆ ਦੇ ਵਿੱਚ ਇਮੀਗ੍ਰੈਂਟਸ ਦੇ ਖਿਲਾਫ ਇੱਕ ਵੱਡੀ ਰੈਲੀ ਨਿਕਲਣ ਜਾ ਰਹੀ ਹੈ, ਜੋ ਕਿ 31 ਅਗਸਤ ਨੂੰ ਪ੍ਰਵਾਸੀ ਨੀਤੀਆਂ ਦੇ ਖਿਲਾਫ ਵੱਡੇ ਪੱਧਰ ਤੇ ਹੋਵੇਗੀ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਦੇ ਨਾਲ ਨਸਲਵਾਦ ਅਤੇ ਆਪਸੀ ਨਫ਼ਰਤ ਹੋਰ ਜ਼ਿਆਦਾ ਹੋਣ ਦੀ ਸੰਭਾਵਨਾ ਹੈ। ਆਸਟ੍ਰੇਲੀਆ ਦੇ ਵਿੱਚ 31 ਅਗਸਤ ਨੂੰ ਪ੍ਰਵਾਸੀ ਨੀਤੀਆਂ ਦੇ ਖਿਲਾਫ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨਾਂ ਦੀ ਯੋਜਨਾ ਬਣਾਈ ਜਾ ਰਹੀ ਹੈ। ਟੇਕ ਆਰ ਕੰਟਰੀ ਬੈਕ ਅਤੇ ਆਸਟ੍ਰੇਲੀਆ ਫਸਟ ਵਰਗੇ ਨਾਅਰਿਆਂ ਦੇ ਤਹਿਤ ਇਹ ਰੈਲੀਆਂ ਕਈ ਸ਼ਹਿਰਾਂ ਦੇ ਵਿੱਚ, ਜਿਵੇਂ ਕਿ ਸਿਡਨੀ, ਮੈਲਬਨ ਅਤੇ ਬ੍ਰਿਸਬੇਨ ਦੇ ਵਿੱਚ ਹੋਣਗੀਆਂ। ਜਿਵੇਂ ਸਿਡਨੀ ਦੇ ਵਿੱਚ ਸਪੀਕਰ ਕਾਰਨਰ ਤੇ ਸਵੇਰੇ 11 ਵਜੇ ਇਕੱਤਰ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਮੈਲਬਨ ਵਿੱਚ ਸਟੇਟ ਲਾਇਬ੍ਰੇਰੀ ਦੇ ਕੋਲ ਰੈਲੀ ਦਾ ਪ੍ਰਬੰਧ ਕੀਤਾ ਗਿਆ। ਸੋਸ਼ਲ ਮੀਡੀਆ ਤੇ ਹੋਰ ਲੋਕਲ ਸਾਈਟਾਂ ਦੇ ਵੱਲੋਂ ਬ੍ਰਿਸਬੇਨ, ਐਡੀਲੇਡ, ਪਰਥ, ਕੈਨਬਰਾ ਸ਼ਹਿਰਾਂ ਦੇ ਵਿੱਚ ਵੀ ਰੈਲੀਆਂ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਵਿਸ਼ੇਸ਼ ਸਥਾਨਾਂ ਦੀ ਸੂਚੀ ਅਜੇ ਤੱਕ ਸਪਸ਼ਟ ਨਹੀਂ ਕੀਤੀ ਗਈ। ਇਸ ਕੈਂਪੇਨ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਉਹ ਆਪਣੇ ਦੇਸ਼ ਦੀ ਪਹਿਚਾਣ ਅਤੇ ਆਰਥਿਕ ਸੰਤੁਲਨ ਦੀ ਸੁਰੱਖਿਆ ਦੇ ਲਈ ਇਹ ਕਰ ਰਹੇ ਨੇ, ਜਦਕਿ ਇਸ ਦੇ ਵਿਰੋਧ ਵਿੱਚ ਖੜੇ ਲੋਕ ਚੇਤਾਵਨੀ ਦੇ ਰਹੇ ਨੇ ਕਿ ਇਹ ਪ੍ਰੋਗਰਾਮ ਨਸਲਵਾਦ ਦੇ ਡਰ ਨੂੰ ਫੈਲਾ ਸਕਦਾ ਹੈ। ਗੱਲ ਮੌਜੂਦਾ ਹਾਲਾਤਾਂ ਦੀ ਕਰੀਏ ਤਾਂ ਪ੍ਰਬੰਧਕ ਕਹਿੰਦੇ ਨੇ ਇਹ ਪ੍ਰਦਰਸ਼ਨ ਜਨਤਾ ਦੇ ਸਹਿਯੋਗ ਦੇ ਨਾਲ ਸ਼ਾਂਤੀਪੂਰਨ ਢੰਗ ਦੇ ਨਾਲ ਕੀਤੇ ਜਾਣਗੇ, ਪਰ ਸੋਸ਼ਲ ਮੀਡੀਆ ਤੇ ਇਸ ਮੁਹਿੰਮ ਨੂੰ ਧੁਰ ਦੱਖਣਪੰਥੀ ਅਤੇ ਵਾਈਟ ਰੇਸ ਗਰੁੱਪਾਂ, ਖਾਸ ਕਰਕੇ ਨੈਸ਼ਨਲ ਸੋਸ਼ਲਿਸਟ ਨੈਟਵਰਕ ਦਾ ਸਮਰਥਨ ਵੀ ਮਿਲ ਰਿਹਾ ਹੈ, ਜਿਸ ਕਾਰਨ ਸੁਰੱਖਿਆ ਏਜੰਸੀਆਂ ਵੀ ਪੂਰੀ ਤਰ੍ਹਾਂ ਨਾਲ ਚੌਕਸ ਨੇ। ਇਸ ਮਾਮਲੇ ਤੇ ਲੋਕਾਂ ਦੀ ਪ੍ਰਤੀਕਿਰਿਆ ਵੱਖ-ਵੱਖ ਹੈ। ਮੀਡੀਆ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਕਈ ਇਸ ਨੂੰ ਨਸਲਵਾਦੀ ਅਤੇ ਗਲਤ ਸੋਚ ਕਰਾਰ ਦੇ ਰਹੇ ਨੇ।
ਉਹਨਾਂ ਕਿਹਾ ਕਿ ਪ੍ਰਵਾਸੀਆਂ ਨੂੰ ਮਕਾਨਾਂ ਦੀ ਕਮੀ ਜਾਂ ਫਿਰ ਜੀਵਨ ਜਾਂਚ ਦੇ ਵਧਦੇ ਖਰਚੇ ਲਈ ਦੋਸ਼ ਦੇਣਾ ਠੀਕ ਨਹੀਂ ਹੈ। ਦੂਸਰੇ ਪਾਸੇ ਕੁਝ ਲੋਕ ਮੰਨਦੇ ਨੇ ਕਿ ਮਾਈਗ੍ਰੈਂਟਸ ਘਟਾਉਣ ਨਾਲ ਸਥਾਨਕ ਕੰਮਕਾਰਾਂ ਅਤੇ ਨੌਕਰੀਆਂ ਤੇ ਦਬਾਅ ਘਟ ਸਕਦਾ ਹੈ। ਆਸਟ੍ਰੇਲੀਆ ਦੇ ਵਿੱਚ ਜੇਕਰ ਪ੍ਰਦਰਸ਼ਨਾਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਆਸਟ੍ਰੇਲੀਆ ਵਿੱਚ ਪ੍ਰਵਾਸੀ ਮਾਮਲਿਆਂ ਤੇ ਇਹ ਨਵਾਂ ਤਣਾਅ ਨਹੀਂ ਹੈ। ਇਸ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ, ਜਿਵੇਂ ਕਿ 2015 ਤੇ 17 ਦੇ ਵਿੱਚ ਰਿਕਲੇਮ ਆਸਟ੍ਰੇਲੀਆ ਅੰਦੋਲਨ ਦੇ ਦੌਰਾਨ ਕਈ ਸ਼ਹਿਰਾਂ ਦੇ ਵਿੱਚ ਮਾਈਗ੍ਰੇਸ਼ਨ ਅਤੇ ਇਸਲਾਮ ਵਿਰੋਧੀ ਰੈਲੀਆਂ ਹੋਈਆਂ। 2005 ਦੇ ਵਿੱਚ ਕਰੋਨੋਲਾ ਦੰਗਿਆਂ ਦੇ ਵਿੱਚ ਸਿਡਨੀ ਤੇ ਬੀਚ ਦੇ ਉੱਪਰ ਨਸਲੀ ਤਣਾਅ ਨੇ ਹਿੰਸਾ ਰੂਪ ਧਾਰਨ ਕਰ ਲਿਆ ਸੀ, ਜਿਸ ਵਿੱਚ ਕੱਟੜ ਦੱਖਣਪੰਥੀ ਗਰੁੱਪ ਵੀ ਸ਼ਾਮਲ ਹੋਏ ਸਨ। ਉਧਰ 2003 ਅਤੇ 5 ਦੇ ਵਿੱਚ ਬੈਕਸਟਰ ਡਿਟੈਂਸ਼ਨ ਸੈਂਟਰ ਵਿੱਚ ਵੀ ਪ੍ਰਦਰਸ਼ਨ ਹੋਏ। ਸ਼ਰਨਾਰਥੀਆਂ ਦੀ ਲੰਬੀ ਨਜ਼ਰਬੰਦੀ ਖਿਲਾਫ ਮਨੁੱਖੀ ਅਧਿਕਾਰ ਗਰੁੱਪ ਵੱਡੇ ਪੱਧਰ ਤੇ ਮੁਜ਼ਾਹਰੇ ਕਰਨ ਲਈ ਪਹੁੰਚੇ ਸਨ। ਉਧਰ 2023 ਅਤੇ 24 ਦੇ ਵਿੱਚ ਵੀ ਸ਼ਰਨਾਰਥੀ ਨਿਰਦੇਸ਼ਿਤ ਮੁਹਿੰਮਾਂ ਵਿੱਢੀਆਂ ਗਈਆਂ। ਮੈਲਬਰਨ ਅਤੇ ਸਿਡਨੀ ਵਿੱਚ ਹੋਮ ਅਫੇਅਰਸ ਦਫ਼ਤਰਾਂ ਦੇ ਬਾਹਰ ਸੈਂਕੜੇ ਦਿਨਾਂ ਦੇ ਡੇਰੇ ਸਥਾਈ ਵੀਜ਼ਿਆਂ ਦੀ ਮੰਗ ਲਈ ਪ੍ਰਦਰਸ਼ਨ ਕੀਤੇ ਗਏ। ਕਈ ਸਥਾਨਕ ਧਿਰਾਂ ਦੀ ਭੂਮਿਕਾ ਵਾਲੇ NSN ਵਰਗੇ ਗਰੁੱਪਾਂ ਨੇ ਹਾਲੀਆ ਸਮੇਂ 'ਚ ਚੁੱਪਚਾਪ ਰਾਤੀ ਮਾਰਚ, ਨਸਲਵਾਦੀ ਨਾਅਰੇ ਅਤੇ ਸ਼ਰਨਾਰਥੀ ਕੈਂਪਾਂ ਵਿੱਚ ਖਲਲ ਪਾਉਣ ਵਾਲੀਆਂ ਕਾਰਵਾਈਆਂ ਕੀਤੀਆਂ। ਸੁਰੱਖਿਆ ਮਾਹਰਾਂ ਦਾ ਮੰਨਣਾ ਹੈ ਕਿ ਇਹ ਛੋਟੇ ਗਰੁੱਪ ਲੋਕਾਂ ਤੋਂ ਅਸੰਤੁਸ਼ਟ ਮਨੋਭਾਵਾਂ ਦੇ ਆਪਣੇ ਹਿੱਤਾਂ ਨੂੰ ਵਰਤਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਨੇ। ਦੱਸ ਦਈਏ ਕਿ ਪ੍ਰਵਾਸੀ ਘਟਾਉਣ ਦੇ ਪੱਖੀ ਕਹਿੰਦੇ ਨੇ ਕਿ ਮਕਾਨਾਂ ਦੀ ਕਮੀ, ਪ੍ਰਬੰਧ ਤੰਤਰ, ਕਾਰੋਬਾਰ ਤੇ ਦਬਾਅ ਅਤੇ ਨੌਕਰੀਆਂ ਦੀ ਸਥਿਤੀ ਕਾਰਨ ਨੀਤੀਆਂ ਦਾ ਮੁੜ ਮੁਲਾਂਕਣ ਹੋਣਾ ਚਾਹੀਦਾ ਹੈ। ਪ੍ਰਵਾਸੀ ਸਮਰਥਕ ਦਲੀਲ ਦਿੰਦੇ ਨੇ ਕਿ ਪ੍ਰਵਾਸੀ ਆਰਥਿਕ ਯੋਗਦਾਨ ਪਾਉਂਦੇ ਨੇ, ਮਜ਼ਦੂਰੀ ਘਾਟ ਪੂਰੀ ਕਰਦੇ ਨੇ ਅਤੇ ਆਸਟ੍ਰੇਲੀਆ ਦੀ ਇਹ ਲੋੜ ਵੀ ਹੈ। ਬਹੁਤ ਸਾਰੇ ਅਜਿਹੇ ਕੰਮ ਨੇ ਤਾਂ ਜੋ ਸਥਾਨਕ ਲੋਕ ਜਾਂ ਨਵੀਂ ਪੀੜ੍ਹੀ ਕਰਨਾ ਪਸੰਦ ਨਹੀਂ ਕਰਦੀ, ਜਿਸ ਦੇ ਲਈ ਸਿੱਟੇ ਅਜਿਹੇ ਸੈਕਟਰਾਂ ਵਿੱਚ ਪ੍ਰਵਾਸੀਆਂ ਜਾਂ ਮਾਈਗ੍ਰੈਂਟਸਾਂ ਬਿਨਾਂ ਕੰਮ ਨਹੀਂ ਚੱਲ ਸਕਦਾ। ਅੱਗੇ ਦੀ ਗੱਲ ਕਰੀਏ ਤਾਂ ਅੱਗੇ ਕਿਸ ਤਰ੍ਹਾਂ ਦੇ ਰਾਹ ਨੇ, ਤਾਂ ਉਸ ਮੁਤਾਬਕ 31 ਅਗਸਤ ਨੂੰ ਹੋ ਰਹੇ ਪ੍ਰਦਰਸ਼ਨ ਵੇਖਣ ਦੇ ਲਈ ਕਈ ਅਹਿਮ ਪੜਾਅ ਹੋ ਸਕਦੇ ਨੇ ਕਿ ਦੇਸ਼ ਕਿਵੇਂ ਮਨੁੱਖੀ ਸਰੋਕਾਰਾਂ ਦੀ ਆਜ਼ਾਦੀ ਅਤੇ ਸਮਾਜਿਕ ਏਕਤਾ ਵਿੱਚ ਸੰਤੁਲਨ ਕਾਇਮ ਰੱਖਦਾ ਹੈ। ਨਤੀਜਾ ਇਸ ਗੱਲ ਤੇ ਨਿਰਭਰ ਕਰੇਗਾ ਕਿ ਪ੍ਰਦਰਸ਼ਨ ਅਤੇ ਵਿਰੋਧ ਪ੍ਰਦਰਸ਼ਨ ਕਿੰਨੇ ਸ਼ਾਂਤੀਪੂਰਨ ਰਹਿੰਦੇ ਨੇ ਅਤੇ ਮੀਡੀਆ ਇਸ ਨੂੰ ਕਿਵੇਂ ਪੇਸ਼ ਕਰਦਾ ਹੈ। ਆਸਟ੍ਰੇਲੀਆ ਦੇ ਲੋਕ ਚਾਹੁੰਦੇ ਨੇ ਕਿ ਉਹ ਹਫ਼ਤੇ ਦੇ ਵਿੱਚ ਸਿਰਫ 4 ਦਿਨ ਹੀ ਕੰਮ ਕਰਨ, ਜਿਸ ਦੇ ਲਈ Australia Council of Trade Union ਉਹਨਾਂ ਦਾ ਸਾਥ ਦੇਣ ਦੇ ਲਈ ਵੀ ਤਿਆਰ ਹੋ ਗਈ ਹੈ ਅਤੇ ਇਸ ਨੂੰ ਸਰਕਾਰੀ ਪੱਧਰ ਤੇ ਪ੍ਰਵਾਨਗੀ ਦੇਣ ਦੀ ਮੰਗ ਵੀ ਉੱਠੀ ਹੈ। ਆਸਟ੍ਰੇਲੀਆਈ ਕਾਉਂਸਲ ਆਫ ਟ੍ਰੇਡ ਯੂਨੀਅਨ ਯਾਨੀ ਕਿ ACTU ਨੇ ਮੰਗ ਕੀਤੀ ਹੈ ਕਿ ਕਰਮਚਾਰੀਆਂ ਦੇ ਲਈ ਹਫ਼ਤੇ ਦੇ ਵਿੱਚ 4 ਵਰਕ ਡੇ ਵੀਕ ਨੂੰ ਸਰਕਾਰੀ ਪੱਧਰ ਤੇ ਪ੍ਰਵਾਨਗੀ ਮਿਲੇ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ AI ਤੋਂ ਹੋਣ ਵਾਲੇ ਵਾਧੂ ਮੋਟੇ ਮੁਨਾਫੇ ਵਿੱਚ ਉਹਨਾਂ ਨੂੰ ਵੀ ਹਿੱਸਾ ਮਿਲੇ। ਕੌਂਸਲ ਦਾ ਕਹਿਣਾ ਹੈ ਕਿ ਟੈਕਨੋਲੋਜੀ ਦੇ ਤੇਜ਼ੀ ਨਾਲ ਵਧ ਰਹੇ ਪ੍ਰਭਾਵ ਦੇ ਕਾਰਨ ਉਤਪਾਦਕਾਂ ਦੇ ਵਿੱਚ ਵਾਧਾ ਹੋਇਆ, ਜਿਸ ਦਾ ਲਾਭ ਸਿਰਫ ਕੰਪਨੀਆਂ ਨੂੰ ਹੀ ਨਹੀਂ ਸਗੋਂ ਕਰਮਚਾਰੀਆਂ ਨੂੰ ਵੀ ਮਿਲਣਾ ਚਾਹੀਦਾ ਹੈ। ਇਸ ਯੂਨੀਅਨ ਨੇ ਜ਼ੋਰ ਦਿੱਤਾ ਹੈ ਕਿ ਛੋਟਾ ਹਫ਼ਤਾ ਨਾ ਸਿਰਫ ਕਰਮਚਾਰੀਆਂ ਦੀ ਜੀਵਨ ਗੁਣਵੱਤਾ ਸੁਧਾਰੇਗਾ, ਸਗੋਂ ਕੰਮ ਦੀ ਪ੍ਰਭਾਵਸ਼ੀਲਤਾ ਨੂੰ ਵੀ ਵਧਾਏਗਾ। ਇਸ ਦੇ ਨਾਲ-ਨਾਲ AI ਨਾਲ ਜੁੜੀ ਨਵੀਂ ਆਰਥਿਕਤਾ ਵਿੱਚ ਮਿਹਨਤਕਸ਼ ਵਰਗ ਦੇ ਲਈ ਆਮਦਨ ਸਾਂਝਾ ਕਰਨ ਦੇ ਮਾਡਲ ਲਾਗੂ ਕੀਤੇ ਜਾਣ ਤੇ ਜ਼ੋਰ ਦਿੱਤੇ ਜਾਣ ਦੀ ਵੀ ਗੱਲ ਆਖੀ ਗਈ।
ਖਾਣ ਪੀਣ ਦੇ ਉਤਪਾਦਾਂ ਨੂੰ ਲੈ ਕੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫਿਰ ਤੋਂ ਆਵਾਜ਼ ਉੱਠੀ ਹੈ, ਜਿਸ ਵਿੱਚ ਕਿਹਾ ਗਿਆ ਕਿ ਖਾਣ ਪੀਣ ਦੇ ਉਤਪਾਦਾਂ ਤੇ ਹੈਲਥ ਸਟਾਰ ਰੇਟਿੰਗ ਲਗਾਉਣਾ ਲਾਜ਼ਮੀ ਕੀਤਾ ਜਾਵੇ ਅਤੇ ਜਿਸ ਦੀ ਹੁਣ ਸਮੀਖਿਆ ਵੀ ਹੋ ਸਕਦੀ ਹੈ।
ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀਆਂ ਪਬਲਿਕ ਹੈਲਥ ਸੰਸਥਾਵਾਂ ਨੇ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਅਪੀਲ ਕੀਤੀ ਹੈ ਕਿ ਸਾਰੇ ਖਾਣ ਪੀਣ ਦੇ ਉਤਪਾਦਾਂ ਤੇ ਹੈਲਥ ਸਟਾਰ ਰੇਟਿੰਗ ਲਗਾਉਣਾ ਲਾਜ਼ਮੀ ਕੀਤਾ ਜਾਵੇ। ਇਹ ਪ੍ਰਣਾਲੀ ਦੋਵਾਂ ਦੇਸ਼ਾਂ ਦੇ ਖਾਣ ਪੀਣ ਮੰਤਰੀਆਂ ਦੀ ਦੇਖਰੇਖ ਹੇਠ ਇੱਕ ਸਾਂਝੀ ਪਹਿਲ ਹੈ। ਮੌਜੂਦਾ ਸਮੇਂ ਵਿੱਚ ਇਹ ਸਕੀਮ ਵਲੰਟਰੀ ਅਤੇ ਨਵੰਬਰ ਦੇ ਅੱਧ ਤੱਕ 70% ਉਤਪਾਦਾਂ ਤੇ ਇਸ ਨੂੰ ਅਪਣਾਉਣ ਦੀ ਗੱਲ ਕਹੀ ਗਈ ਸੀ, ਪਰ ਨਤੀਜੇ ਅਜੇ ਵੀ ਇਸ ਤੋਂ ਕਿਤੇ ਪਿੱਛੇ ਨੇ। George Institute for Global Health the doctor Alexandra Jones ਨੇ ਕਿਹਾ ਹੈ ਕਿ 2019 ਦੀ ਸਮੀਖਿਆ ਦੇ ਵਿੱਚ ਇਹ ਸਿਸਟਮ ਪ੍ਰਭਾਵਸ਼ਾਲੀ ਸਾਬਿਤ ਹੋਇਆ ਸੀ ਅਤੇ ਗਾਹਕ ਇਸ ਨੂੰ ਸਮਝਦੇ ਅਤੇ ਵਰਤਦੇ ਨੇ। ਇਹ ਹੋਰ ਵੱਧ ਉਤਪਾਦਾਂ ਦੇ ਲਾਗੂ ਹੋਣਾ ਚਾਹੀਦਾ ਹੈ।
ਹੈਲਥ ਸਟਾਰ ਰੇਟਿੰਗ 0.5 ਤੋਂ 5 ਸਟਾਰ ਤੱਕ ਹੁੰਦੀ ਹੈ ਅਤੇ ਇਹ ਕਿਸੇ ਉਤਪਾਦ ਦੀ ਪੋਸ਼ਣਕਾਰੀ ਗੁਣਵੱਤਾ ਤੇ ਆਧਾਰਿਤ ਹੁੰਦੀ ਹੈ, ਜਿਸ ਦੇ ਵਿੱਚ ਸ਼ੂਗਰ, ਨਮਕ, ਚਰਬੀ, ਫਾਈਬਰ, ਪ੍ਰੋਟੀਨ, ਫਲ, ਸਬਜ਼ੀ, ਸੁੱਕੇ ਫਲ ਅਤੇ ਦਾਲਾਂ ਦੀ ਮਾਤਰਾ ਨੂੰ ਧਿਆਨ ਵਿੱਚ ਰੱਖ ਕੇ ਐਲਗੋਰਿਦਮ ਦੇ ਰਾਹੀਂ ਨੰਬਰ ਦਿੱਤੇ ਜਾਂਦੇ ਨੇ। ਕਿਉਂਕਿ ਸਕੀਮ ਵਲੰਟਰੀ ਹੈ, ਇਸ ਲਈ ਇਹ ਜ਼ਿਆਦਾਤਰ ਉੱਚ ਸਕੋਰ ਵਾਲੇ ਉਤਪਾਦਾਂ ਤੇ ਹੀ ਮਿਲਦੀ ਹੈ। ਰਿਸਰਚ ਦੇ ਅਨੁਸਾਰ 5 ਸਟਾਰ ਵਾਲੇ 60% ਉਤਪਾਦ ਇਸ ਰੇਟਿੰਗ ਨੂੰ ਦਰਸਾਉਂਦੇ ਨੇ, ਪਰ ਸਿਰਫ 16% ਉਹ ਉਤਪਾਦ ਨੇ ਜਿਨ੍ਹਾਂ ਨੂੰ ਅੱਧਾ ਸਟਾਰ ਮਿਲੇਗਾ, ਇਸ ਨੂੰ ਉਹ ਲਗਾਉਂਦੇ ਨੇ। 3 ਸਟਾਰ ਉਸ ਤੋਂ ਘੱਟ ਵਾਲੇ ਸਿਰਫ 24% ਉਤਪਾਦ ਹੀ ਰੇਟਿੰਗ ਦਿਖਾ ਰਹੇ ਨੇ। ਡਾਕਟਰ ਜੋਨਸ ਨੇ ਕਿਹਾ ਕਿ ਜੇ ਕਾਨੂੰਨੀ ਤੌਰ ਤੇ ਲਾਜ਼ਮੀ ਕੀਤਾ ਜਾਵੇ ਤਾਂ ਖਾਣ ਪੀਣ ਦੀ ਲੇਬਲਿੰਗ ਵਿੱਚ ਵੱਡਾ ਤੇਜ਼ੀ ਨਾਲ ਬਦਲਾਅ ਲਿਆਇਆ ਜਾ ਸਕਦਾ ਹੈ। ਉਹਨਾਂ ਇਹ ਵੀ ਜ਼ੋਰ ਦਿੱਤਾ ਹੈ ਕਿ ਸਿਸਟਮ ਦੇ ਵਿੱਚੋਂ ਫੂਡ ਇੰਡਸਟਰੀ ਦਾ ਪ੍ਰਭਾਵ ਦੂਰ ਕਰਨਾ ਲਾਜ਼ਮੀ ਹੈ ਤਾਂ ਜੋ ਲੋਕਾਂ ਦਾ ਭਰੋਸਾ ਹੋਰ ਵਧੇ।
ਇਸ ਦੇ ਨਾਲ ਹੀ ਜਾਣ ਤੋਂ ਪਹਿਲਾਂ ਮੁੜ ਤੋਂ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਉੱਪਰ। ਆਸਟ੍ਰੇਲੀਆ ਵਿੱਚ 3 ਪੰਜਾਬੀਆਂ ਨੇ ਗੱਡੇ ਝੰਡੇ। ਆਸਟ੍ਰੇਲੀਆ ਕ੍ਰਿਕਟ ਟੀਮ ਵਿੱਚ ਖੇਡੇਗਾ ਗੜ੍ਹਸ਼ੰਕਰ ਦਾ ਆਰਿਅਨ ਸ਼ਰਮਾ, ਬਾਕੀ ਦੋ ਨੇ ਵੀ ਕੀਤਾ ਕਮਾਲ। ਆਸਟ੍ਰੇਲੀਆ ਵਿੱਚ ਮਾਪਿਆਂ ਦੇ ਵੀਜ਼ੇ ਵਿੱਚ ਨਵੇਂ ਬਦਲਾਅ, ਮਾਪਿਆਂ ਨੂੰ ਆਸਟ੍ਰੇਲੀਆ ਲਿਆਉਣਾ ਹੋਇਆ ਹੋਰ ਸੌਖਾ, ਅਰਜ਼ੀਆਂ ਨਿਪਟਾਉਣ ਦੇ ਲਈ ਨਵੀਂ ਨੀਤੀ ਲਾਗੂ। 31 ਅਗਸਤ ਨੂੰ ਆਸਟ੍ਰੇਲੀਆ ਵਿੱਚ ਮਾਈਗ੍ਰੈਂਟਸ ਅਤੇ ਪ੍ਰਵਾਸੀ ਨੀਤੀਆਂ ਦੇ ਖਿਲਾਫ ਹੋਵੇਗਾ ਵੱਡਾ ਪ੍ਰਦਰਸ਼ਨ, ਨਸਲਵਾਦ ਅਤੇ ਹਿੰਸਾ ਵਿੱਚ ਵਾਧਾ ਹੋਣ ਦੀਆਂ ਸੰਭਾਵਨਾਵਾਂ। ਅੱਜ ਦੇ ਆਸਟ੍ਰੇਲੀਆ ਬੁਲੇਟਿਨ ਦੇ ਵਿੱਚ ਇੰਨਾ ਹੀ, ਕੱਲ੍ਹ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।